ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਰਨਲਿਸਟ ਬਿਕਰਮਜੀਤ ਸਿੰਘ। ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਪਿੜ ਦੇ ਵਿੱਚ ਜੋ ਗਰਮੀ ਆਉਣੀ ਚਾਹੀਦੀ ਸੀ, ਉਹ ਗਰਮੀ ਅਜੇ ਨਹੀਂ ਆਈ। ਕਿਉਂ ਨਹੀਂ ਆਈ? ਕਿਉਂਕਿ ਅਜੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦਾ ਐਲਾਨ ਬਾਕੀ ਹੈ। ਭਾਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਆਪਣੇ ਦਸ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਇਸ ਦੇ ਨਾਲ ਹੀ ਬੀਜੇਪੀ ਵੱਲੋਂ ਵੀ ਆਪਣੇ ਛੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਗਏ ਨੇ। ਸੋ ਕਾਂਗਰਸ ਤੇ ਅਕਾਲੀ ਦਲ ਵੱਲੋਂ ਆਪਣੇ ਚਿਹਰਿਆਂ ਦਾ ਮੇਕਅਪ ਜਾਰੀ ਹੈ। ਤਾਂ ਸਭ ਤੋਂ ਵੱਡੀ ਗੱਲ ਹੈ, ਕਾਂਗਰਸ ਵੱਡੀ ਪਾਰਟੀ ਹੈ, ਸਮੁੰਦਰ ਹੈ, ਤੋ ਚਿੰਤਤ ਹੈ, ਮੰਥਨ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਚਿਹਰੇ ਜਿਹੜੇ ਨੇ ਉਹਨਾਂ ਦੀ ਜਿਹੜੀਆਂ ਸਿਲੈਕਟ ਸੀਟਾਂ ਨੇ, ਖਾਸ ਕਰਕੇ ਇਸ ਵੱਡੇ ਸੰਘਰਸ਼ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜੋਖਮ ਕਾਂਗਰਸ ਇਸ ਵਾਰ ਨਹੀਂ ਲੈਣਾ ਚਾਹੁੰਦੀ। ਸੋ ਇਸ ਨੂੰ ਲੈ ਕੇ ਉਮੀਦਵਾਰ ਤਕੜੇ ਹੀ ਉਤਾਰੇ ਜਾਣਗੇ। ਸੋ ਪੰਜਾਬ ਦੀਆਂ ਜਿਹੜੀਆਂ ਹੌਟ ਸੀਟਾਂ ਦੇ ਵਿੱਚੋਂ ਪਟਿਆਲਾ ਜਿਹੜੀ ਸੀਟ ਹੈ, ਹੌਟ ਸੀਟ ਬਣ ਚੁੱਕੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦੇ ਆਲੇ ਦੁਆਲੇ ਇਹਨਾਂ ਦਾ ਧੁਰਾ ਰਾਜਨੀਤੀ ਦਾ ਇੱਥੇ ਘੁੰਮਿਆ। ਸੋ ਪਰਨੀਤ ਕੌਰ ਜਿਹੜੇ ਨੇ ਕਾਂਗਰਸ ਛੱਡ ਕੇ ਬੀਜੇਪੀ ਵਿੱਚ ਜਾ ਚੁੱਕੇ ਨੇ ਤੇ ਉਮੀਦਵਾਰ ਵੀ ਬਣ ਚੁੱਕੇ ਨੇ। ਸੋ ਉਧਰੋਂ ਧਰਮਵੀਰ ਜਿਹੜੇ ਗਾਂਧੀ ਨੇ, ਲੰਬੇ ਸਮੇਂ ਤੋਂ ਕਾਂਗਰਸ ਉਹਨਾਂ ਨੂੰ ਟੋਹ ਰਹੀ ਸੀ, ਲੇਕਿਨ ਗਾਂਧੀ ਮੰਨ ਨਹੀਂ ਰਹੇ ਸਨ। ਸੋ ਲੋਕ ਚਰਚਾ ਦੇ ਵਿੱਚ ਕਿਹਾ ਜਾ ਰਿਹਾ ਸੀ ਵੀ ਧਰਮਵੀਰ ਗਾਂਧੀ ਕਾਂਗਰਸ ਵਿੱਚ ਨਹੀਂ ਜਾ ਸਕਦੇ। ਆਖਰ ਧਰਮਵੀਰ ਗਾਂਧੀ ਜਿਹੜੇ ਨੇ ਕਾਂਗਰਸ ਵਿੱਚ ਗਏ ਤੇ ਲੋਕ ਚਰਚਾ ਦਾ ਬਾਜ਼ਾਰ ਗਰਮ ਹੋਇਆ ਤੇ ਹੋ ਸਕਦਾ ਵੀ ਧਰਮਵੀਰ ਗਾਂਧੀ ਆਉਣ ਵਾਲੇ ਉਮੀਦਵਾਰ ਵੀ ਹੋ ਸਕਦੇ ਨੇ। ਸੋ ਮੇਰੇ ਨਾਲ ਨੇ ਰਛਪਾਲ ਸਿੰਘ ਜੋੜਾ ਮਾਜਰਾ, ਜੋ ਕਿ ਲੰਬਾ ਸਮਾਂ ਕਾਂਗਰਸ ਦੇ ਵਿੱਚ ਵਿਚਰੇ ਨੇ, ਕਿਤੇ ਕਿਤੇ ਪਾਰਟੀਆਂ ਵਿੱਚ ਨਾਰਾਜ਼ਗੀਆਂ ਵੀ ਹੁੰਦੀਆਂ ਨੇ। ਸੋ ਉਹਨਾਂ ਨੇ ਕਿਸਾਨ ਮੋਰਚੇ ਵੱਲੋਂ ਆਪਣੀ ਇੱਕ ਲੜਾਈ ਵਿਧਾਨ ਸਭਾ ਦੀ ਸਮਾਣਾ ਹਲਕੇ ਤੋਂ ਵੀ ਲੜੀ ਸੀ। ਸੋ ਅਸੀਂ ਚਰਚਾ ਕਰਾਂਗੇ ਉਹਨਾਂ ਦੇ ਨਾਲ ਪਟਿਆਲਾ ਸੀਟ ਤੇ। ਰਛਪਾਲ ਜੀ, ਤੁਹਾਡਾ ਸਵਾਗਤ ਹੈ ਜੀ।
Welcome.
Rachhpal ਜੀ, ਬੜਾ ਲੰਬਾ ਸਮਾਂ ਤੁਸੀਂ ਕਾਂਗਰਸ ਦੇ ਵਿੱਚ ਵਿਚਰੇ, ਕਾਂਗਰਸ ਦੇ ਵਿੱਚ ਰਹੇ, ਕਾਂਗਰਸ ਦਾ ਜਿਹੜਾ ਕਲਚਰ ਹੈ, ਉਹਦੇ ਸਿਧਾਂਤ ਨੇ, ਉਹਨਾਂ ਤੁਸੀਂ ਵਾਕਫਕਾਰ ਵੀ ਰਹੇ।
ਜੀ ਜੀ।
ਆਖਿਰ ਤੁਸੀਂ ਵੀ ਕਾਂਗਰਸ ਵਿੱਚੋਂ ਨਾਰਾਜ਼ ਹੋਏ, ਕੀ ਕਾਰਨ ਬਣੇ ਸੀ?
ਕਈ ਤਰ੍ਹਾਂ ਦੇ ਕਾਰਨ ਹੋ ਜਾਂਦੇ ਨੇ। ਜਦੋਂ ਗਰੁੱਪਿਜ਼ਮ ਦੇ ਵਿੱਚ ਕੋਈ ਗੱਲ ਆ ਜਾਂਦੀ ਹੈ ਨਾ, ਉਹਦੇ ਵਿੱਚ ਤੁਹਾਨੂੰ ਪਤਾ ਹੈ ਵੀ ਮਹਿਲਾਂ ਵਾਲਾ ਪਰਿਵਾਰ ਜਿਹੜਾ ਸੀਗਾ ਮੇਰੇ ਉਲਟ ਸੀਗਾ। ਪਟਿਆਲੇ 'ਚ ਮੈਂ ਇਕੱਲਾ ਬੰਦਾ ਸੀ। ਪਹਿਲਾਂ ਤੋਂ ਅਸੀਂ ਮੈਡਮ ਭੱਠਲ ਨਾਲ ਚੱਲਦੇ ਆ ਰਹੇ ਸੀ ਤੇ ਉਹ ਮੈਨੂੰ ਉਸੇ ਧੜੇ 'ਚ ਗਿਣਨ ਕਰਕੇ ਮੈਨੂੰ ਹਰ ਜਗ੍ਹਾ ਤੇ ਮੇਰੀ ਮੁਖਾਲਫਤ ਕਰਦੇ ਰਹੇ। ਫਿਰ ਮੈਂ ਸੋਚਿਆ ਵੀ ਜਦੋਂ ਕਿਸਾਨਾਂ ਦਾ ਸੰਘਰਸ਼ ਚੱਲਿਆ ਤਾਂ ਸਾਡਾ ਕਿਸਾਨੀ ਧੰਦਾ ਹੈ ਤੇ ਸਾਡੇ ਲੋਕਾਂ ਨਾਲ ਖੜਿਆ ਜਾਵੇ। ਉਸ ਦੌਰਾਨ ਮੈਂ ਛੱਡ ਕੇ ਕਿਸਾਨੀ ਸੰਘਰਸ਼ ਕੁੱਦ ਪਿਆ। ਕੋਈ ਐਡੀ ਇਹ ਨਹੀਂ ਸੀ ਮੈਂ ਅਕਾਲੀ ਦਲ 'ਚ ਨਹੀਂ ਗਿਆ, ਮੈਂ ਬੀਜੇਪੀ 'ਚ ਨਹੀਂ ਗਿਆ ਜਾਂ ਮੈਂ ਕਿਸੇ ਹੋਰ ਪਾਰਟੀ 'ਚ ਨਹੀਂ ਗਿਆ। ਕਿਸਾਨਾਂ ਨਾਲ ਖੜੇ ਹੋਏ, ਕਿਸਾਨਾਂ ਵੱਲੋਂ ਚਲੋ ਇੱਕ ਪਾਰਟੀ ਤਿਆਰ ਕੀਤੀ ਗਈ। ਸਾਡੀ ਸੋਚ ਹੋਈ ਵੀ ਸਾਨੂੰ ਖੁਦ ਮੈਦਾਨ 'ਚ ਉਤਰਨਾ ਚਾਹੀਦਾ, ਕਿਉਂਕਿ ਜਿਹੜੀਆਂ ਗੱਲਾਂ ਚੱਲਦੀਆਂ ਸੀ ਉੱਥੇ ਹਮੇਸ਼ਾ ਵਾਸਤੇ ਹੀ ਚੱਲਦੀਆਂ ਸੀ ਵੀ ਕਿਸੇ ਵੀ ਪਾਰਟੀ ਨੇ ਕਿਸਾਨਾਂ ਦਾ ਅੱਜ ਤੱਕ ਕੁਛ ਮਾਰਿਆ ਨਹੀਂ।
ਰਛਪਾਲ ਜੀ, ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਤੁਹਾਡੇ ਬਾਰੇ ਵੀ ਰਛਪਾਲ ਜੀ ਬੜੇ ਸੱਚੇ ਸੁੱਚੇ ਸਿੱਧੇ ਕਿਸਾਨ ਨੇ, ਉਹ ਹਮੇਸ਼ਾ ਮੂੰਹ ਤੇ ਗੱਲ, ਕੜਵੀ ਗੱਲ ਕਰਦੇ ਨੇ।
ਇਹ ਇਹ ਬਾਈ ਨੇਚਰ ਹੁੰਦੀ ਹੈ। ਹੁਣ ਕੁਦਰਤ ਦਾ ਜਿਹੜਾ ਜਿਹੇ ਜੀ ਕਿਸੇ ਦੀ ਸੁਭਾਅ ਹੈ, ਉਹ ਮਾਲਕ ਵੱਲੋਂ ਦਿੱਤਾ ਹੋਇਆ ਹੁੰਦਾ ਹੈ, ਉਹ ਬਾਈ ਨੇਚਰ ਹੈ। ਹੁਣ ਲੋਕਾਂ ਨੂੰ ਪਤਾ ਹੋਊਗਾ ਵੀ ਕੀ ਗੱਲ ਹੈ। ਵੈਸੇ ਤਾਂ ਹਰ ਇੱਕ ਬੰਦੇ ਨੂੰ ਪੁੱਛ ਲਓ, ਹਰ ਕੋਈ ਆਪਣੇ ਆਪ ਨੂੰ ਸੱਚਾ ਪੁੱਚਾ ਸਮਝਦਾ ਹੈ, ਪਰ ਲੋਕਾਂ ਤੋਂ ਪਤਾ ਲੱਗਦਾ, ਲੋਕ ਕਹਿੰਦੇ ਨੇ, ਜੇ ਕਹਿੰਦੇ ਹੋਣਗੇ ਠੀਕ ਹੀ ਕਹਿੰਦੇ ਹੋਣਗੇ।
ਸੋ ਗਾਂਧੀ ਆ ਜਿਹੜੇ ਨੇ ਕਾਂਗਰਸ ਵਿੱਚ ਜਾ ਚੁੱਕੇ ਨੇ, ਤੁਸੀਂ ਗਾਂਧੀ ਨੂੰ ਕਿੱਦਾਂ ਵੇਖਦੇ ਹੋ ਜੇ ਕੱਲ ਨੂੰ ਉਮੀਦਵਾਰ ਬਣਦੇ ਨੇ? ਕਿਉਂਕਿ ਪਾਰਟੀ ਧਰਾਤਲ ਵੇਖ ਰਹੀ ਹੈ, ਇੰਟੈਲੀਜੈਂਸ ਦੀ ਰਿਪੋਰਟਾਂ ਵੀ ਲਈਆਂ ਜਾ ਰਹੀਆਂ ਨੇ, ਕਿੱਦਾਂ ਵੇਖ ਰਹੇ ਹੋ ਗਾਂਧੀ ਦੀ ਸ਼ਖਸੀਅਤ ਨੂੰ, ਕਿੱਦਾਂ ਵੇਖਦੇ ਹੋ ਤੁਸੀਂ?
ਦੇਖੋ, ਮੈਂ ਨਾ ਉੱਨੀ ਚ ਡਾਕਟਰ ਧਰਮਵੀਰ ਗਾਂਧੀ ਹੋਰਾਂ ਨਾਲ ਮੇਰਾ ਮੇਲ ਜੋਲ ਹੋਇਆ। ਅਸੀਂ ਪੀਡੀਏ ਬਣਾਇਆ, ਉਹਦੇ ਵਿੱਚ ਇਕੱਠੀ ਇਲੈਕਸ਼ਨ ਪਾਰਲੀਮੈਂਟ ਦੀ ਲੜੀ। ਗਾਂਧੀ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਮੈਂ ਬਹੁਤ ਉਹਨਾਂ ਨਾਲ ਡਟ ਕੇ ਕੰਮ ਕੀਤਾ। ਮੇਰੀ ਹਮੇਸ਼ਾ ਨੇਚਰ ਰਹੀ ਹੈ ਕਿ ਮੈਂ ਹੋ ਸਕਦਾ ਲੋਕਾਂ ਵਾਸਤੇ ਕੁਝ ਵੀ ਹੋਵੇ, ਮੈਂ ਇਹ ਸੋਚਿਆ ਵੀ ਸੱਚੇ ਪੁੱਚੇ ਬੰਦੇ ਨਾਲ ਲੱਗਿਆ ਜਾਵੇ। ਉਹਨਾਂ ਚੋਂ ਸੁਖਪਾਲ ਖਹਿਰਾ ਜੀ ਵੀ ਸੀਗੇ, ਤੇ ਮੈਡਮ ਭੱਠਲ ਵੀ ਸੀਗੇ ਤੇ ਡਾਕਟਰ ਧਰਮਵੀਰ ਗਾਂਧੀ ਵੀ ਸੀਗੇ।
ਬਿਲਕੁਲ ਜੀ।
ਡਾਕਟਰ ਧਰਮ ਗਾਂਧੀ ਉਹਨਾਂ ਦਾ ਮੈਂ ਇੱਕ ਦੇਖਿਆ, ਜਿਹੜੀ ਉਹਨਾਂ 'ਚ ਸੇਵਾ ਭਾਵਨਾ ਲੋਕਾਂ ਪ੍ਰਤੀ, ਸਮਾਜ ਪ੍ਰਤੀ, ਉਹ ਬਹੁਤ ਪ੍ਰਬਲ ਹੈ। ਉਸ ਤੋਂ ਵੱਡੀ ਦੇਸ਼ ਪ੍ਰਤੀ ਜਿਹੜੀ ਉਹਨਾਂ 'ਚ ਭਾਵਨਾ ਹੈ, ਉਹ ਇਹ ਨਹੀਂ ਹੈ ਵੀ ਸੱਤਾ 'ਚ ਆਉਣ ਵਾਸਤੇ ਕੋਈ ਕੰਮ ਕਰਦੇ ਨੇ।
ਦੇਖੋ, ਭਾਵੇਂ ਖੱਬੀ ਪੱਖੀ ਸੋਚ ਦੇ ਮਾਲਕ ਨੇ, ਫਿਰ ਵੀ ਉਹਨਾਂ ਦੀ ਸ਼ਖਸੀਅਤ ਭਾਰੂ ਹੈ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਕੋਈ ਵੀ ਬੰਦਾ ਨਾ ਜਦੋਂ ਜਵਾਨੀ ਪਹਿਲੇ ਪੈਰ ਧਰਦਾ, ਜਦੋਂ ਕਿਸੇ ਪੋਲਿਟਿਕਸ 'ਚ ਆਉਂਦਾ ਹੈ, ਉਦੋਂ ਕਈ ਵਾਰੀ ਨਹੀਂ ਉਨੀਆਂ ਵਿਚਾਰਾਂ ਕਰ ਸਕਦਾ। ਜਦੋਂ ਹੌਲੀ ਹੌਲੀ ਉਹਨੂੰ ਸਮਝ ਆਉਂਦੀ ਹੈ, ਉਹ ਫਿਰ ਉਸ ਤਰੀਕੇ ਨਾਲ ਸੋਚ ਕੇ ਚੱਲਦਾ ਹੈ। ਪਰ ਇਹਨਾਂ ਦੀ ਇੱਕ ਗੱਲ ਦੀ ਮੈਂ ਦੱਸ ਦਿੰਨਾ, ਕਾਂਗਰਸ ਤਿੰਨ ਮਹੀਨਿਆਂ ਤੋਂ ਇਹਨਾਂ ਨੂੰ ਕਹਿ ਰਹੀ ਸੀ ਕਿ ਤੁਸੀਂ ਇਲੈਕਸ਼ਨ ਲੜੋ। ਇਹ ਕਹਿੰਦੇ ਸੀ ਮੇਰੀ ਸਿਹਤ ਅਲਾਉ ਨਹੀਂ ਕਰਦੀ, ਮੈਂ ਇਲੈਕਸ਼ਨ ਨਹੀਂ ਲੜਦਾ। ਇਹਨਾਂ ਨੇ ਪਿੱਛੇ ਵੀ ਜਦੋਂ ਪੀਡੀਏ ਵੱਲੋਂ ਲੜੀ, ਉਦੋਂ ਵੀ ਅਸੀਂ ਧੱਕੇ ਨਾਲ ਇਹਨਾਂ ਨੂੰ ਇਲੈਕਸ਼ਨ ਲੜਾਈ ਵੀ ਤੁਹਾਡਾ ਫਰਜ਼ ਬਣਦਾ ਲੋਕਾਂ ਨੂੰ ਇੱਕ ਵਿਕਲਪ ਦਿਓ। ਤੇ ਹੁਣ ਜਿਹੜੀ ਇਹਨਾਂ ਨੇ ਇਲੈਕਸ਼ਨ ਲੜੀ, ਇਹਨਾਂ ਨੇ ਪਹਿਲਾਂ ਬੇਸ਼ੱਕ ਕਾਂਗਰਸ ਦੇ ਖਿਲਾਫ ਬੋਲਦੇ ਸੀ, ਕਾਂਗਰਸ ਨੂੰ ਲਾਈਕ ਨਹੀਂ ਕਰਦੇ ਸੀ, ਪਰ ਜਿਹੜੀ ਰਾਹੁਲ ਗਾਂਧੀ ਦੀ ਸੋਚ ਇਹਨਾਂ ਨੇ ਦੇਖੀ, ਉਹਨਾਂ ਨਾਲ ਇਹਨਾਂ ਨੇ ਯਾਤਰਾ ਤੇ ਜੁਆਇਨ ਕੀਤਾ ਇਹਨਾਂ ਨੂੰ, ਹਾਂ, ਭਾਰਤ ਜੋੜੋ ਯਾਤਰਾ ਦੇ ਵਿੱਚ।
ਬਿਲਕੁਲ, ਭਾਰਤ ਜੋੜੋ ਯਾਤਰਾ 'ਚ ਬੜਾ ਪ੍ਰਭਾਵਿਤ ਹੋਏ ਗਾਂਧੀ ਜੀ।
ਉਸ ਤੋਂ ਬਾਅਦ ਨਿਆਂ ਯਾਤਰਾ ਦੇ ਵਿੱਚ ਵੀ ਇਹਨਾਂ ਨੇ ਫਿਰ ਉਹਨਾਂ ਦਾ ਜਿਹੜਾ ਲੈਕਚਰ ਸੁਣਿਆ, ਜਿਹੜੀ ਉਹਨਾਂ ਦੀ ਸੋਚ, ਇਹ ਮੈਨੂੰ ਵੀ ਖੁਦ ਕਹਿੰਦੇ ਸੀ ਵੀ ਸਭ ਕੁਝ ਬਦਲ ਗਿਆ।
ਰਛਪਾਲ ਜੀ, ਗਾਂਧੀ ਜੀ ਭਾਵੇਂ ਕਾਂਗਰਸ ਵਿੱਚ ਚਲੇ ਗਏ ਨੇ, ਉਮੀਦਵਾਰ ਦੀ ਦਾਅਵੇਦਾਰੀ ਵੀ ਜਤਾਈ ਜਾ ਰਹੀ ਹੈ, ਲੇਕਿਨ ਮੀਡੀਆ ਦੇ ਵਿੱਚ ਕੁਝ ਖਬਰਾਂ ਆਈਆਂ ਨੇ, ਆਪਣੇ ਘਰ ਦੇ ਵਿੱਚੋਂ ਹੀ, ਕਾਂਗਰਸ ਵਿੱਚੋਂ ਹੀ ਕੁਝ ਨੇਤਾ ਉਹਨਾਂ ਦਾ ਵਿਰੋਧ ਕਰ ਰਹੇ ਨੇ। ਕਿਉਂ ਵਿਰੋਧ ਕਿਉਂ ਹੋ ਰਿਹਾ ਗਾਂਧੀ ਦਾ? ਕੀ ਮੰਨਣਾ ਤੁਹਾਡਾ ਇਸ ਮਾਮਲੇ ਦੇ ਵਿੱਚ?
ਦੇਖੋ, ਨੈਚੁਰਲੀ ਗੱਲ ਹੁੰਦੀ ਹੈ, ਜਦੋਂ ਇੱਕ ਮਾਂ ਦੇ ਦੋ ਪੁੱਤ ਹੋਣ, ਸ਼ਰੀਕ ਤਾਂ ਬਣੀ ਜਾਂਦੇ ਨੇ।
ਬਿਲਕੁਲ ਜੀ।
ਭਾਵੇਂ ਡਾਕਟਰ ਗਾਂਧੀ ਨੇ ਅਜੇ ਤੱਕ ਇੱਛਾ ਨਹੀਂ ਜਤਾਈ ਇਲੈਕਸ਼ਨ ਲੜਨ ਦੀ, ਨਾ ਹਾਈ ਕਮਾਂਡ ਕੋਲੇ ਇਸ ਗੱਲ ਦੀ ਗੱਲ ਕੀਤੀ ਹੈ, ਪਰ ਹਾਈ ਕਮਾਂਡ ਚਾਹੁੰਦੀ ਹੈ ਡਾਕਟਰ ਗਾਂਧੀ ਨੂੰ ਲੜਾਉਣਾ।
ਉਹ ਆਪਣੀ ਸਿਹਤ ਦਾ ਹਵਾਲਾ ਦੇ ਕੇ ਨਹੀਂ ਲੜਨਾ ਚਾਹੁੰਦੇ। ਲੋਕ ਵੀ ਚਾਹੁੰਦੇ ਨੇ, ਲੋਕਾਂ ਨੂੰ ਲੱਗਦਾ ਹੀ ਇਹ ਹੈ ਕਿ ਡਾਕਟਰ ਗਾਂਧੀ ਨੇ ਜੁਆਇਨ ਹੀ ਇਸ ਕਰਕੇ ਕੀਤਾ ਕਿ ਉਹਨਾਂ ਨੇ ਇਲੈਕਸ਼ਨ ਲੜਨੀ ਹੈ। ਬਹੁਤ ਲੋਕ ਮਿਲਣ ਵਾਸਤੇ ਆਉਂਦੇ ਨੇ, ਕਹਿੰਦੇ ਨੇ, ਤੇ ਡਾਕਟਰ ਸਾਹਿਬ ਅਜੇ ਵੀ ਇਹੀ ਗੱਲ ਕਰਦੇ ਨੇ ਵੀ ਜੋ ਹਾਈ ਕਮਾਂਡ ਦੀ ਮਰਜ਼ੀ ਹੈ ਉਹੀ ਕਰਨਾ ਹੈ। ਪਰ ਦੂਜੇ ਪਾਸੇ ਜੇ ਆਪਾਂ ਵਿਰੋਧਤਾ ਦੀ ਗੱਲ ਕਰੀਏ, ਨੈਚੁਰਲੀ ਹੁੰਦਾ, ਪਾਰਟੀ ਦੇ ਖਿਲਾਫ ਤਾਂ ਉਹ ਬੋਲ ਨਹੀਂ ਰਹੇ, ਉਹ ਤਾਂ ਆਪਣੀ ਜਿਹੜਾ ਹੱਕ ਜਤਾ ਰਹੇ ਨੇ। ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰਦਾ, ਮੈਂ ਤੇ ਡਾਕਟਰ ਧਰਮਵੀਰ ਗਾਂਧੀ ਅਸੀਂ ਇਹ ਸੋਚ ਕੇ ਆਏ ਹਾਂ, ਹਾਈ ਕਮਾਂਡ ਜਿਹਨੂੰ ਵੀ ਟਿਕਟ ਦੇਊਗੀ, ਕਿਸੇ ਨੂੰ ਵੀ ਟਿਕਟ ਦੇਵੇ, ਅਸੀਂ ਉਹਦੇ ਨਾਲ ਡਟ ਕੇ ਖੜਾਂਗੇ, ਅਸੀਂ ਕਾਂਗਰਸ ਨਾਲ ਖੜਾਂਗੇ।
ਬਿਲਕੁਲ ਜੀ,
ਜਿਹੜਾ ਅੱਜ ਦਾ ਮਾਹੌਲ ਹੈ, ਜਿਹਨੂੰ ਲੈ ਕੇ ਕਾਂਗਰਸ ਜੁਆਇਨ ਕੀਤੀ ਹੈ, ਉਹ ਮਾਹੌਲ ਇਹ ਹੈ ਜੋ ਮੋਦੀ ਸਰਕਾਰ ਨੇ ਬਣਾਇਆ ਹੋਇਆ ਹੈ।
ਬਿਲਕੁਲ
ਆਪਾਂ ਦੇਖ ਰਹੇ ਹਾਂ ਕਿ ਸੰਪਰਦਾਇਕਤਾ ਫੜਾਈ ਫੈਲਾਈ ਜਾ ਰਹੀ ਹੈ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਤੇ ਜਿਸ ਤਰ੍ਹਾਂ ਦਾ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਜਿਸ ਤਰ੍ਹਾਂ ਡਿਕਟੇਟਰਸ਼ਿਪ ਵੱਲ ਦੇਸ਼ ਵੱਧ ਰਿਹਾ ਹੈ, ਜਿਸ ਤਰ੍ਹਾਂ ਮਹਿੰਗਾਈ ਵੱਧ ਰਹੀ ਹੈ, ਗਰੀਬਾਂ ਦਾ ਜੀਣਾ ਮੁਸ਼ਕਲ ਹੋ ਰਿਹਾ ਹੈ, ਜਿਸ ਤਰ੍ਹਾਂ ਦੀ ਕਲਾਸ ਇੱਕ ਅਪਰ ਕਲਾਸ ਜਿਵੇਂ ਆਪਾਂ ਦੇਖੀਏ ਕੋਆਪਰੇਟ ਘਰਾਣਿਆਂ ਦੇ ਹੱਕ 'ਚ ਭੁਗਤ ਰਹੀ ਹੈ, ਜਿਸ ਤਰ੍ਹਾਂ ਸਾਡੇ ਕਿਸਾਨਾਂ ਨਾਲ ਧੱਕਾ ਕੀਤਾ ਗਿਆ, ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਏ, ਦੋ ਤਿੰਨ ਹੁਣ ਸ਼ਹੀਦ ਹੋ ਗਏ।
ਬਿਲਕੁਲ, ਬਿਲਕੁਲ।
ਇਹਨਾਂ ਚੀਜ਼ਾਂ ਨੂੰ ਦੇਖਦੇ ਹੁੰਦੇ ਧੱਕੇ ਦੇ ਖਿਲਾਫ ਜੋ ਲੋਕਾਂ ਤੇ ਈਡੀ ਦੇ, ਐਸਬੀ ਆਪਣਾ ਸੀਬੀਆਈ ਦੇ ਇਹ ਸਾਰੇ ਛਾਪੇ ਮਰਵਾਏ ਜਾ ਰਹੇ ਨੇ, ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਆਪੋਜੀਸ਼ਨ ਨੂੰ ਖਤਮ ਕੀਤਾ ਜਾ ਰਿਹਾ ਹੈ। ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ ਕਿ ਡੇਢ ਸੌ ਦੇ ਕਰੀਬ ਸੰਸਦ ਸਸਪੈਂਡ ਕਰਕੇ ਤੁਸੀਂ ਤੇ ਸੈਸ਼ਨ ਚਲਾ ਰਹੇ ਹੋ, ਇਹ ਸ਼ਰਮ ਵਾਲੀ ਗੱਲ ਹੈ। ਉਸ ਚੀਜ਼ ਦੇ ਖਿਲਾਫ ਅਸੀਂ ਲੜਨ ਵਾਸਤੇ ਆਏ ਹਾਂ, ਨਾ ਕਿ ਅਸੀਂ ਇਸ ਟਿਕਟਾਂ ਦੇ ਚੱਕਰ 'ਚ ਪੈਣ ਵਾਲੇ ਆ। ਬਾਕੀ ਉਹ ਠੀਕ ਹੈ ਉਹਨਾਂ ਦਾ ਜਿਸ ਤਰ੍ਹਾਂ ਦਾ ਵੀ।
ਰਛਪਾਲ ਜੀ, ਤੇ ਇੱਕ ਗੱਲ ਹੋਰ ਵੀ ਹੈ, ਮੋਤੀ ਮਹਿਲ ਸਾਢੇ ਨੌ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ।
ਜੀ।
ਜੇ ਆਪਾਂ ਗੱਲ ਕਰੀਏ ਹਰਦਿਆਲ ਕਪੂਰ, ਕਾਕਾ ਰਜਿੰਦਰ ਜੀ, ਲਾਲ ਸਿੰਘ ਜੀ, ਮਦਨ ਲਾਲ ਜਲਾਲਪੁਰ, ਸਾਧੂ ਸਿੰਘ ਧਰਮਸੋਤ, ਨਿਰਮਲ ਸਿੰਘ ਵੀ ਬੜੇ ਅੱਛੇ ਦੋਸਤ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਦੇ, ਕਿਤੇ ਨਾ ਕਿਤੇ ਪ੍ਰਨੀਤ ਕੌਰ ਦੇ ਕਲਾਵੇ ਦੇ ਵਿੱਚ ਵੀ ਰਹੇ ਨੇ ਉਹਨਾਂ ਦੀਆਂ ਨਜ਼ਦੀਕੀਆਂ ਰਹੀਆਂ ਨੇ ਬਹੁਤ ਜ਼ਿਆਦਾ।
ਜੀ, ਜੀ।
ਸੋ ਲੋਕ ਚਰਚਾ ਵਿੱਚ ਇਹ ਵੀ ਗੱਲ ਕਹਿ ਰਹੀ ਹੈ ਵੀ ਕਿਤੇ ਨਾ ਕਿਤੇ ਕਾਂਗਰਸ ਉਹਨਾਂ ਦੀ ਅੰਦਰਲੀ ਸਪੋਰਟ ਕਰ ਸਕਦੇ ਨੇ। ਕੀ ਕਾਂਗਰਸ ਦਾ ਕੇਡਰ ਇਦਾਂ ਕਰਦਾ ਕਦੀ? ਤੁਸੀਂ ਬੜਾ ਲੰਬਾ ਸਮਾਂ ਰਹੇ ਹੋ ਕਾਂਗਰਸ 'ਚ।
ਨਹੀਂ, ਦੇਖੋ, ਕਰਨ ਨੂੰ ਤਾਂ ਸਭ ਕੁਝ ਹੋ ਜਾਂਦਾ ਹੈ, ਪਰ ਮੇਰਾ ਮਨ ਨਹੀਂ ਮੰਨਦਾ, ਕਿਉਂਕਿ ਜੇ ਕਰੀਬੀਆਂ
ਕਿਉਂਕਿ ਦੋ ਹਜ਼ਾਰ ਬਾਈ ਦੀ ਐਡੀ ਵੱਡੀ ਹਾਰ ਦੇਖੀ ਹੈ ਕਾਂਗਰਸ।
ਨੋ ਡਾਊਟ, ਮੇਰੀ ਗੱਲ ਸੁਣੋ, ਕਰੀਬੀਆਂ ਰਹੀਆਂ ਨੇ। ਜਦੋਂ ਬੰਦਾ ਪਾਰਟੀ 'ਚ ਹੁੰਦਾ ਹੈ ਤਾਂ ਨੈਚੁਰਲੀ ਗੱਲ ਹੁੰਦੀ ਹੈ, ਜਿਹੜਾ ਸੀਐਮ ਹੁੰਦਾ, ਪ੍ਰਧਾਨ ਹੁੰਦਾ, ਸਾਰੇ ਉਹਦੇ ਨੇੜੇ ਲੱਗਣਾ ਚਾਹੁੰਦੇ ਨੇ।
ਬਿਲਕੁਲ।
ਇਹਨਾਂ ਦੇ ਕਰੀਬੀਆਂ ਰਹੀਆਂ ਨੇ, ਪ੍ਰਨੀਤ ਕੌਰ ਨਾਲ ਵੀ ਰਹੀਆਂ ਨੇ। ਪਰ ਮੇਰਾ ਮੰਨਣਾ ਇਹ ਹੈ ਵੀ ਜਿਹੜੇ ਬੰਦੇ ਛੱਡ ਕੇ ਪਾਰਟੀ ਛੱਡ ਕੇ ਨਹੀਂ ਗਏ ਉਹਨਾਂ ਨਾਲ, ਜਿਹੜੇ ਬੰਦੇ ਓਪਨਲੀ ਉਹਨਾਂ ਦੇ ਖਿਲਾਫ ਗੱਲ ਕਰ ਰਹੇ ਨੇ, ਪਾਰਟੀ ਨਾਲ ਖੜੇ ਨੇ, ਉਹ ਕੱਲ ਨੂੰ ਵੀ ਪਾਰਟੀ ਨਾਲ ਖੜਨਗੇ।
ਬਿਲਕੁਲ। ਬ੍ਰਹਮਿੰਦਰਾ ਵੀ ਖੜੇ ਨੇ, ਲਾਲ ਸਿੰਘ ਵੀ ਖੜੇ ਨੇ, ਰਜਿੰਦਰ ਵੀ ਖੜਾ, ਪੂਰੀ ਪਟਿਆਲਾ ਦੀ ਟੀਮ ਹਿੱਲੀ ਨਹੀਂ, ਉੱਥੇ ਹੀ ਹੈ।
ਬਿਲਕੁਲ, ਬਿਲਕੁਲ। ਬਿਲਕੁਲ, ਸਾਰਾ ਕੇਡਰ ਖੜਾ ਹੈ। ਜੇ ਇਹ ਐਡੀ ਨੇੜਤਾ ਇਹ ਸਮਝਦਾ, ਇਹਨਾਂ ਹੁਣ ਜਿਹੜੇ ਨੇੜਤਾ ਸਮਝਦੇ ਸੀ ਉਹ ਚਲੇ ਗਏ ਉਹਨਾਂ ਨਾਲ, ਗਏ ਵੀ ਨੇ। ਜੇ ਇਹ ਗਏ ਨਹੀਂ, ਕਾਂਗਰਸ ਪਾਰਟੀ ਨਾਲ ਖੜੇ ਨੇ ਤਾਂ ਕਾਂਗਰਸ ਪਾਰਟੀ ਦੇ ਸਿਪਾਹੀ ਨੇ। ਇਹ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ।
ਰਛਪਾਲ ਜੀ, ਮੋਦੀ ਸਰਕਾਰ ਵੱਲੋਂ ਕਾਨੂੰਨ ਬਣਾਏ ਗਏ, ਕਿਸਾਨਾਂ ਨੇ ਇੱਕ ਸਾਲ ਲੰਬਾ ਸੰਘਰਸ਼ ਲੜਿਆ ਤੇ ਬਹੁਤ ਸਾਰੇ ਕਿਸਾਨ ਸ਼ਹੀਦ ਵੀ ਹੋਏ।
ਜੀ।
ਆਖਿਰ ਮੋਦੀ ਸਰਕਾਰ ਨੂੰ ਝੁਕਣਾ ਪਿਆ। ਤੁਸੀਂ ਵੇਖਿਆ ਹੋਣਾ ਵੀ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਜਿਹੜਾ ਹੈਗਾ ਉਹ ਮਨਾਇਆ।
ਮਨਾਇਆ।
ਲੇਕਿਨ ਮੋਦੀ ਨੂੰ ਇਸ ਗੱਲ ਦਾ ਪਤਾ ਵੀ ਪੰਜਾਬ ਮੇਰਾ ਧਰਾਤਲ ਨਹੀਂ, ਫੇਰ ਵੀ ਆਪਣਾ ਧਰਾਤਲ ਬੀਜੇਪੀ ਪੰਜਾਬ 'ਚ ਲੱਭ ਰਹੀ ਹੈ। ਤੁਸੀਂ ਵੇਖਿਆ ਹੋਣਾ ਵੀ ਤਰਨਜੀਤ ਸਿੰਘ ਜਿਹੜੇ ਰਾਜਪੂਤ ਨੇ ਸੰਧੂ, ਉਹਨਾਂ ਨੂੰ ਟਿਕਟ ਅੰਮ੍ਰਿਤਸਰ ਦਿੱਤੀ ਗਈ ਹੈ।
ਜੀ।
ਰਵਨੀਤ ਬਿੱਟੂ ਕਾਂਗਰਸ ਚੋਂ ਲੈ ਗਏ ਲੈ ਲਏ ਗਏ ਨੇ।
ਜੀ।
ਹੰਸਰਾਜ ਨੂੰ ਦਿੱਲੀ ਤੋਂ ਫਰੀਦਕੋਟ ਉਤਾਰ ਦਿੱਤਾ ਗਿਆ।
ਜੀ।
ਤੁਸੀਂ ਕੀ ਮੰਨਦੇ ਹੋ ਵੀ ਬੀਜੇਪੀ ਦਾ ਇੱਥੇ ਕੀ ਹੈ ਹੁਣ?
ਦੇਖੋ, ਦਰਅਸਲ ਗੱਲ ਪਤਾ ਕੀ ਹੈ, ਇਹ ਮੋਦੀ ਨੂੰ ਪਤਾ ਹੈ ਵੀ ਕਿਸਾਨ ਕਦੇ ਮੇਰੇ ਹੱਕ 'ਚ ਨਹੀਂ ਭੁਗਤਣਗੇ। ਇੱਕ ਪੰਜਾਬ ਦੇ ਲੋਕਾਂ ਨੂੰ, ਜ਼ਿਆਦਾਤਰ ਲੋਕਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਮੋਦੀ ਕਾਰਪੋਰੇਟ ਘਰਾਣਿਆਂ ਵੱਲ ਵਧ ਰਿਹਾ ਹੈ, ਉਹਦਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਹੋਣਾ ਹੈ।
ਬਿਲਕੁਲ।
ਪੰਜਾਬ ਖੁਸ਼ਹਾਲ ਹੈ, ਪੰਜਾਬ ਦੇ ਲੋਕਾਂ ਦਾ ਵਪਾਰ ਸਾਰਾ ਕੁਝ ਵਧੀਆ ਚੱਲ ਰਿਹਾ, ਇੰਡਸਟਰੀ ਬਹੁਤ ਸੋਹਣੀ ਚੱਲ ਰਹੀ ਹੈ, ਤੇ ਉਹ ਕਿਤੇ ਨਾ ਕਿਤੇ ਜਿਹੜੀ ਕਾਰਪੋਰੇਟ ਘਰਾਣੇ ਦੀ ਅੱਖ ਹੈ ਉਹ ਪੰਜਾਬ ਤੇ ਹੈ। ਜਿਹੜਾ ਕੋਰੀਡੋਰ ਬਣਾਇਆ ਬਣਾਇਆ ਜਾ ਰਿਹਾ ਹੈ ਉਹ ਵੀ ਪੰਜਾਬ ਦਾ ਲਾਸਟ ਜਿਹੜਾ
ਪੰਜਾਬ ਤੇ। ਵੱਡੇ ਵੱਡੇ ਰੋਡ ਕੱਢੇ ਜਾ ਰਹੇ ਨੇ, ਤੁਸੀਂ ਵੇਖੋ ਜੰਮੂ ਕਟੜਾ ਕੱਢਿਆ ਜਾ ਰਿਹਾ।
ਸਾਰਾ, ਹਾਂ ਬਿਲਕੁਲ ਬਿਲਕੁਲ, ਕਿਉਂਕਿ ਪੰਜਾਬ ਬਾਰਡਰ ਸਟੇਟ ਹੋਣ ਕਰਕੇ ਜਿਹੜੇ ਦੂਜੇ ਉਹਨਾਂ ਨਾਲ ਵਪਾਰ ਹੋਣਾ ਹੈ, ਸਾਰਾ ਪੰਜਾਬ ਦੇ ਵਿੱਚ ਇਹ ਸਿਸਟਮ ਬਣਨਾ ਹੈ। ਉਸ ਚੀਜ਼ ਨੂੰ ਲੈ ਕੇ ਮੋਦੀ ਕਾਰਪੋਰੇਟ ਘਰਾਣੇ ਨਾਲ ਖੜਾ ਹੈ, ਇਹ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ। ਪਰ ਮੋਦੀ ਅੱਜ ਜਿਹੜੀ ਧਰਾਤਲ ਪੰਜਾਬ ਦੇ ਵਿੱਚ ਲੱਭ ਰਿਹਾ ਹੈ, ਉਹ ਇਸ ਪੱਖੋਂ ਨਹੀਂ ਲੱਭ ਰਿਹਾ ਕਿ ਲੋਕਾਂ ਨੂੰ ਮੈਂ ਖੁਸ਼ ਕਰਕੇ ਉਹ ਕਰਾਂ। ਉਹ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਧਰਮ ਦੇ ਨਾਂ ਤੇ, ਮੰਦਰ ਦੇ ਨਾਂ ਤੇ, ਅਸੀਂ ਸਾਰੇ ਇਸ ਗੱਲ ਨੂੰ ਮੰਨਦੇ ਹਾਂ।
ਸੰਪਰਦਾਇਕਤਾ ਦਾ ਇਸ਼ੂ ਕ੍ਰੀਏਟ ਕਰਦੇ ਆ।
ਅਸੀਂ ਜਿੱਦੇ ਦੇ ਬਚਪਨ ਤੋਂ ਅਸੀਂ ਸੁਣਦੇ ਆ ਰਹੇ ਸੀ ਰਾਮ ਨੂੰ ਚੰਗੀ ਤਰ੍ਹਾਂ, ਹਰ ਕੋਈ ਬੰਦਾ ਰਾਮ ਦੀ ਪੂਜਾ ਕਰਦਾ ਹੈ, ਰਾਮ ਨੂੰ ਮੰਨਦਾ ਹੈ, ਕੋਈ ਬੰਦਾ ਐਸਾ ਨਹੀਂ।
ਬਿਲਕੁਲ।
ਪਰ ਜਿਸ ਤਰੀਕੇ ਨਾਲ ਉਹ ਰਾਮ ਦੇ ਨਾਮ ਤੇ ਜਾਂ ਮੰਦਰ ਦੇ ਨਾਮ ਤੇ ਵੋਟਾਂ ਲੈ ਰਿਹਾ ਹੈ, ਉਸ ਚੀਜ਼ ਨੂੰ ਲੈ ਕੇ ਉਹ ਪੰਜਾਬ ਦੇ ਵਿੱਚ ਆਪਣੇ ਪੈਰ ਜਮਾਉਣੇ ਚਾਹੁੰਦਾ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਇਸ ਦੇ ਵਿੱਚ ਉਹ ਸਫਲ ਹੋ ਸਕੂਗਾ, ਕਿਉਂਕਿ ਇੱਕ ਪਾਸੇ ਇੰਨੀਆਂ ਪਾਰਟੀਆਂ ਲੜ ਰਹੀਆਂ ਨੇ, ਉਹਨੂੰ ਲੱਗਦਾ ਹੈ ਵੋਟਾਂ ਦੀ ਡਿਵਾਈਡੇਸ਼ਨ ਹੋ ਜਾਣੀ ਹੈ।
ਕਿਉਂਕਿ ਪਰਨੀਤ ਕੌਰ ਬੀਜੇਪੀ ਦੇ ਉਮੀਦਵਾਰ ਨੇ, ਤੁਸੀਂ ਵੇਖਿਆ ਬਨੂੜ ਵਿਰੋਧ ਹੋਇਆ, ਰਾਜਪੁਰਾ ਦੇ ਵਿੱਚ ਵਿਰੋਧ ਹੋਇਆ, ਤੁਸੀਂ ਪਾਤੜਾਂ ਵਿਰੋਧ ਹੋਇਆ।
ਹਾਂਜੀ, ਬਿਲਕੁਲ ਕਿਸਾਨਾਂ ਵੱਲੋਂ ਤੁਸੀਂ ਇੱਕ ਗੱਲ ਦੇਖੋ, ਇੰਨਾ ਸੰਘਰਸ਼ ਹੋਣ ਦੇ ਬਾਵਜੂਦ ਮੋਦੀ ਆਪਣੀ ਜ਼ੁਬਾਨ ਨਹੀਂ ਪੁਗਾ ਰਿਹਾ। ਉਹਨਾਂ ਨੇ ਕਿਹਾ ਸੀ ਅਸੀਂ ਐਮਐਸਪੀ ਦੀ ਕਮੇਟੀ ਬਣਾ ਕੇ ਐਮਐਸਪੀ ਲਾਗੂ ਕਰਾਂਗੇ। ਉਹਨਾਂ ਨੇ ਕਿਹਾ ਸੀ ਤਿੰਨ ਕਾਲੇ ਕਾਨੂੰਨ ਅਸੀਂ ਵਾਪਸ ਕਰ ਲਏ, ਪਰ ਸਾਰੇ ਕਾਨੂੰਨ ਇੱਕ ਇੱਕ ਕਰਕੇ ਲਾਗੂ ਕੀਤੇ ਜਾ ਰਹੇ ਨੇ।
ਬਿਲਕੁਲ।
ਆ ਹੁਣ ਪਿੱਛੇ ਜੇ ਮੰਡੀਆਂ ਦਾ ਪ੍ਰਾਈਵੇਟ ਕੰਮ ਕਰਤਾ ਸੀ।
ਵੀ ਸਿਰਫ ਚਾਰ ਫਸਲਾਂ ਤੇ ਮੰਨੇ ਨੇ ਐਮਐਸਪੀ,
ਹਾਂਜੀ, ਉਹ ਚਾਰ ਫਸਲਾਂ ਤੇ ਵੀ ਐਮਐਸਪੀ ਦੇ ਵਿੱਚ ਇੱਕ ਇਹ ਸ਼ਰਤ ਰੱਖਦੇ ਸੀਗੇ ਕਿ ਉਹਦੇ ਵਿੱਚ ਅਸੀਂ ਝੋਨੇ ਤੇ ਕਣਕ ਦੀ ਜਿਹੜੀ ਐਮਐਸਪੀ ਹੈ ਉਹ ਚੱਕ ਦਾਂਗੇ, ਫਿਰ ਤੁਸੀਂ ਇਹ ਨਹੀਂ ਬੀਜੋਗੇ। ਇਹ ਲੋਕਾਂ ਨਾਲ ਜਿਹੜਾ ਸੀਗਾ ਇੱਕ ਤਰ੍ਹਾਂ ਦਾ ਮਜ਼ਾਕ ਸੀਗਾ।
ਕਿਉਂਕਿ ਕਿਸਾਨਾਂ ਨੂੰ ਪਤਾ ਪਹਿਲਾਂ ਵੀ ਮੰਡੀਕਰਨ ਨਹੀਂ ਹੈਗਾ ਇਹਨਾਂ ਦੋ ਚੀਜ਼ਾਂ ਦਾ।
ਹਾਂ, ਜੇ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸ ਦਿਆਂ, ਜਿੱਡਾ ਤਕੜਾ ਮੰਡੀਕਰਨ, ਜਿੱਦਾਂ ਵਧੀਆ ਮੰਡੀਕਰਨ ਪੰਜਾਬ ਦੇ ਵਿੱਚ ਹੈ, ਹੋਰ ਕਿਸੇ ਸਟੇਟ ਦੇ ਵਿੱਚ ਨਹੀਂ ਹੈ, ਜਾਂ ਇਸ ਤੋਂ ਬਾਅਦ ਹਰਿਆਣੇ ਚ ਆ ਜਾਂਦਾ ਹੈ।
ਬਿਲਕੁਲ।
ਇਹ ਦੋ ਹੀ ਸਟੇਟਾਂ ਨੂੰ ਸਭ ਤੋਂ ਵੱਡਾ ਇਹ ਨੁਕਸਾਨ ਇਸ ਇਹਨਾਂ ਕਾਨੂੰਨਾਂ ਦਾ ਹੋਣਾ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਮੋਦੀ ਜਿੰਨੇ ਮਰਜ਼ੀ ਕੋਸ਼ਿਸ਼ਾਂ, ਜੋ ਮਰਜ਼ੀ ਚਾਲਾਂ ਚੱਲ ਲੇ, ਇਹ ਚਾਲਾਂ ਬਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਇਹ ਇੱਥੇ ਕਾਮਯਾਬ ਨਹੀਂ ਹੋ ਸਕੂਗਾ।
ਅਗਲੇ ਸਵਾਲ ਵੱਲ ਵਧਦੇ ਆ ਵੀ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਲੈ ਕੇ ਆਈ।
ਜੀ
ਤੁਸੀਂ ਵੇਖਿਆ ਵੀ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕੀ ਗਈ, ਭਗਤ ਸਿੰਘ ਦੀਆਂ ਤਸਵੀਰਾਂ, ਡਾਕਟਰ ਅੰਬੇਦਕਰ ਦੀਆਂ ਤਸਵੀਰਾਂ ਦਫ਼ਤਰਾਂ 'ਚ ਲਗਾਈ ਗਈਆਂ ਵੀ ਇਹਨਾਂ ਦੀਆਂ ਸੋਚ ਦੇ ਉੱਪਰ ਪਹਿਰਾ ਦਿੱਤਾ ਜਾਵੇਗਾ।
ਜੀ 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 ਜੀ।
ਕੀ ਮੰਨਦੇ ਹੋ ਤੁਸੀਂ ਵੀ ਸੋਚ ਤੇ ਪਹਿਰਾ ਦਿੱਤਾ ਜਾ ਰਿਹਾ ਹੈ ਤੇ ਇਹ ਚੋਣਾਂ ਵੀ ਆਮ ਆਦਮੀ ਪਾਰਟੀ ਲਈ ਵੱਡੀ ਪਰਖ ਦੀ ਘੜੀ ਹੈ, ਕੀ ਕਹੋਗੇ?
ਦੇਖੋ, ਗੱਲ ਇਸ ਤਰ੍ਹਾਂ ਹੈ, ਪਹਿਲਾਂ ਚਾਹੇ ਅਕਾਲੀ ਦਲ ਸੀਗਾ ਜਾਂ ਹੋਰ ਪਾਰਟੀਆਂ ਸੀ, ਉਹ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੀਆਂ ਸੀ।
ਬਿਲਕੁਲ।
ਉਹਨਾਂ ਦੀਆਂ ਜਿਹੜੀਆਂ ਉਹ ਧਾਰਮਿਕ ਭਾਵਨਾਵਾਂ ਹੁੰਦੀਆਂ ਸੀ, ਉਹਨਾਂ ਤੋਂ ਫਾਇਦਾ ਉਠਾਉਂਦੀਆਂ ਸੀ। ਇਹ ਪਹਿਲੀ ਵਾਰੀ ਇਹ ਪਾਰਟੀ ਆਈ ਜਿਨ੍ਹਾਂ ਨੇ ਲੋਕਾਂ ਨੂੰ ਸਬਜ਼ ਬਾਗ ਦਿਖਾਏ, ਉਹ ਭਗਤ ਸਿੰਘ ਦੀ ਸੋਚ ਵਾਲੇ, ਤੇ ਖਟਕੜ ਕਲਾਂ ਜਾ ਕੇ ਇਹਨਾਂ ਨੇ ਜਿਹੜੀਆਂ ਡਰਾਮੇ ਕੀਤੇ ਉਹਨਾਂ ਦੇ ਵਿੱਚ ਲੋਕ ਫਸ ਗਏ।
ਬਹੁਤ ਸਾਰਾ ਨੌਜਵਾਨ ਜਜ਼ਬਾਤੀ ਹੋਇਆ,
ਹਾਂ, ਪਰ ਦੂਜੇ ਪਾਸੇ ਇਹ ਵੀ ਸੀਗਾ, ਜੇ ਅਸੀਂ ਦੇਖ ਲਈਏ ਦੂਜੀਆਂ ਪਾਰਟੀਆਂ ਤੋਂ ਲੋਕ ਤੰਗ ਵੀ ਆਏ ਹੋਏ ਸੀਗੇ, ਕਿਤੇ ਨਾ ਕਿਤੇ ਜਿਹੜੇ ਉਹਨਾਂ ਦੀ ਉਹਨਾਂ ਦਾ ਸਿਸਟਮ ਸੀ ਉਹ ਤੋਂ ਤੰਗ ਆਏ ਹੋਏ ਸੀਗੇ। ਇਸ ਕਰਕੇ ਲੋਕਾਂ ਦੇ ਮਨ 'ਚ ਵੀ ਸੀਗਾ। ਇਹ ਇੱਕ ਮੈਂ ਦੇਖਿਆ ਵੀ ਵੀਹ ਕੁ ਸਾਲਾਂ ਬਾਅਦ ਪੰਜਾਬ ਦੇ ਵਿੱਚ ਇੱਕ ਲਹਿਰ ਉੱਠਦੀ ਹੈ, ਚਾਹੇ ਪਹਿਲਾਂ ਜਨਤਾ ਪਾਰਟੀ ਦੀ ਲਾ ਲਓ, ਫਿਰ ਸਿਮਰਨਜੀਤ ਮਾਨ ਦੀ ਲਾ ਲਓ, ਤੇ ਹੁਣ ਇਹਨਾਂ ਦੀ ਆਮ ਆਦਮੀ ਪਾਰਟੀ ਵਾਲਿਆਂ ਦੀ ਲਾ ਲਓ, ਬਣ ਜਾਂਦਾ ਹੈ।
ਮਤਲਬ ਧਰਾਤਲ ਹੀ ਇਦਾਂ ਦਾ ਬਣ ਜਾਂਦਾ ਲੋਕ।
ਤੇ ਉਹਨਾਂ ਦੀ ਉਹਨਾਂ ਦੇ ਜਜ਼ਬਾਤਾਂ ਨੂੰ ਕੌਣ ਕੈਸ਼ ਕਰ ਸਕਦਾ ਹੈ? ਉਹ ਆ ਕੇ ਇਹਨਾਂ ਨੇ ਇਹਨੂੰ ਕੈਸ਼ ਕਰ ਲਿਆ, ਉਹ ਹੋ ਗਿਆ। ਪਰ ਅੱਜ ਲੋਕ ਇੰਨੀ ਬੁਰੀ ਤਰ੍ਹਾਂ ਨਿਰਾਸ਼ ਤੇ ਨਾਰਾਜ਼ ਨੇ ਇਸ ਸਰਕਾਰ ਤੋਂ ਕਿ ਉਹਨਾਂ ਨੇ ਜੋ ਸੋਚਿਆ ਸੀ, ਜੋ ਸੁਪਨੇ ਇਹਨਾਂ ਨੇ ਲੋਕਾਂ 'ਚ ਬਿਠਾਤੇ ਸੀ ਕਿ ਸਿਕਿਉਰਿਟੀ ਦੀ ਕੀ ਲੋੜ ਹੈ ਜੀ, ਮੁੱਖ ਮੰਤਰੀ ਤੁਹਾਡੇ ਵਿੱਚ ਬੈਠੂਗਾ, ਮੁੱਖ ਮੰਤਰੀ ਨਾਲ ਕੋਈ ਫੋਟੋ ਨਹੀਂ ਖਿਚਾਊਗਾ, ਆਮ ਲੋਕਾਂ ਵਾਂਗੂ ਹੋਊਗਾ, ਕੋਈ ਧਰਨਾ ਨਹੀਂ ਲੱਗੂਗਾ, ਸਾਰਿਆਂ ਨੂੰ ਰੁਜ਼ਗਾਰ ਮਿਲੂਗਾ, ਅਸੀਂ ਇਹ ਕਰਾਂਗੇ, ਉਹ ਸਾਰੀਆਂ ਗੱਲਾਂ।
ਰਛਪਾਲ ਜੀ, ਵੱਡੇ ਵੱਡੇ ਬੋਰਡ ਲਵਾ ਦਿੱਤੇ ਗਏ ਨੇ ਵੀ ਨਸ਼ਾ ਫੜਿਆ ਜਾ ਰਿਹਾ ਹੈ, ਗੈਂਗਸਟਰ ਫੜੇ ਜਾ ਚੁੱਕੇ ਨੇ, ਗੈਂਗਸਟਰ ਦੇ ਮੁਕਾਬਲੇ ਹੋ ਰਹੇ ਨੇ, ਕੀ ਮੰਨਦੇ ਹੋ ਤੁਸੀਂ?
ਹਾਂ, ਇਹ ਨਾ ਚਲੋ ਗੈਂਗਸਟਰ ਕੁਝ ਫੜੇ ਵੀ ਗਏ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਜੇ ਆਪਾਂ ਦੇਖੀਏ ਕੋਈ ਵੀ ਐਨਓਸੀ ਵਾਲਾ ਲਾ ਲਓ, ਇਹ ਉਦੋਂ ਵੱਧ ਐਡਵਰਟਾਈਜ਼ਮੈਂਟ ਕਰ ਦਿੰਦੇ ਨੇ। ਐਡਵਰਟਾਈਜ਼ਮੈਂਟ ਦੇ ਸਿਰ ਤੇ ਇਹ ਆਪਣਾ ਪ੍ਰਚਾਰ ਕਰਦੇ ਨੇ, ਕਰਿਆ ਕਰਨ ਕਰਾਉਣ ਨੂੰ ਕੱਖ ਨਹੀਂ ਹੈ। ਇਹਨਾਂ ਨੇ ਤੁਸੀਂ ਓਲਡ ਪੈਨਸ਼ਨ ਸਕੀਮ ਦਾ ਸੀਗਾ ਓਪੀਐਸ ਦਾ, ਉਹਦਾ ਐਲਾਨ ਕਰਤਾ ਸੀ, ਫਿਰ ਐਨਓਸੀ ਦਾ ਐਲਾਨ ਕਰਤਾ ਸੀ, ਫਿਰ ਜਿਹੜੇ ਬੱਚੇ ਪੱਕੇ ਕਰਨ ਦੀ ਗੱਲ ਕੀਤੀ ਸੀ ਉਹਨਾਂ ਦਾ ਐਲਾਨ ਕਰਤਾ ਸੀ, ਕੋਈ ਸਿਰੇ ਨਹੀਂ ਚੜਿਆ।
ਬਿਲਕੁਲ
ਫਿਰ ਯੂ ਟਰਨ ਲੈਣ ਨੂੰ ਮਿੰਟ ਲਾਉਂਦੇ ਨੇ। ਇਹਨਾਂ ਗੱਲਾਂ ਤੋਂ ਲੋਕ ਤੰਗ ਨੇ ਵੀ ਇੱਕ ਬੰਦਾ ਯਾਰ ਸਰਕਾਰ ਤੋਂ ਪਹਿਲਾਂ ਝੂਠ ਬੋਲਦਾ ਪਤਾ ਲੱਗਦਾ ਹੈ, ਇੱਕ ਸਰਕਾਰ ਦੇ ਵਿੱਚ ਬੈਠ ਕੇ ਇੱਕ ਮੁਖੀਆ ਹੋ ਕੇ ਵੀ ਝੂਠ ਬੋਲੀ ਜਾਵੇ, ਇਹ ਬੜੇ ਅਫਸੋਸ ਦੀ ਗੱਲ ਹੈ।
ਬਿਲਕੁਲ।
ਇਹ ਲੋਕਾਂ ਨੂੰ ਫਿਰ ਵੱਡੇ ਵੱਡੇ ਬੋਰਡ ਇਸ਼ਤਿਹਾਰ ਲਾਏ ਜਾਣ, ਫਿਰ ਉਹ ਲੋਕਾਂ ਨੂੰ ਚੁਭਦੇ ਨੇ ਵੀ ਯਾਰ ਆਹ ਹੋਇਆ ਹੈ ਨਹੀਂ, ਇਸ਼ਤਿਹਾਰ ਕਿੱਡਾ ਲੱਗ ਗਿਆ, ਕਈ ਘੱਟੋ ਘੱਟ ਹਜ਼ਾਰਾਂ ਕਰੋੜ ਰੁਪਈਆ ਐਡਵਰਟਾਈਜ਼ਮੈਂਟ ਤੇ ਤੁਸੀਂ ਪੰਜਾਬ ਦਾ ਖਰਚ ਕਰਤਾ। ਇਹ ਲੋਕਾਂ ਨੂੰ ਬੜਾ ਚੁਭਦਾ ਹੈ। ਇਸ ਕਰਕੇ ਲੋਕ ਹੁਣ ਇਹਨਾਂ ਤੋਂ ਨਿਰਾਸ਼ ਨੇ। ਇਹਨਾਂ ਦਾ ਵੀ ਕੰਮ ਮੇਰੇ ਖਿਆਲ ਹੁਣ।
ਹਾਂ ਬਿਲਕੁਲ ਰਛਪਾਲ ਜੀ, ਲਾਸਟ ਅਗਲੇ ਸਵਾਲ ਵੱਲ ਵਧਦੇ ਹਾਂ। ਲਾਸਟ ਸਵਾਲ ਵੱਲ, ਤੁਸੀਂ ਹੁਣ ਕਾਂਗਰਸ ਚ ਆ ਚੁੱਕੇ ਹੋ, ਤੁਹਾਡਾ ਸਰਕਲ ਬਹੁਤ ਵੱਡਾ, ਮੈਂ ਕਹਿੰਦਾ ਕੱਲਾ ਪਟਿਆਲਾ ਨਹੀਂ ਪੰਜਾਬ ਭਰ ਵਿੱਚ ਸੀ, ਤੁਸੀਂ ਬਿੱਟਾ ਜੀ ਨਾਲ ਵਿਚਰੇ, ਭੁਪੇਸ਼ ਸ਼ਰਮਾ ਵੀ ਯੂਥ ਦੇ ਪ੍ਰਧਾਨ ਰਹੇ, ਮੇਸ਼ੀ ਜੀ ਵੀ ਪ੍ਰਧਾਨ ਰਹੇ, ਬੇਅੰਤ ਸਿੰਘ ਦੇ ਟਾਈਮ ਤੇ ਭੱਠਲ ਦੇ ਨਾਲ ਵੀ ਤੁਸੀਂ ਓਐਸਡੀ ਵਜੋਂ ਵਿਚਰੇ।
ਜੀ। ਜੀ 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 ਬਿਲਕੁਲ ਜੀ ਜੀ
ਸੋ ਹੁਣ ਤੁਸੀਂ ਸਾਰੇ ਦੋਸਤਾਂ ਮਿੱਤਰਾਂ ਨੂੰ ਵੱਖਰੇ ਵੱਖਰੇ ਹਲਕਿਆਂ ਜਾ ਕੇ ਆਏ ਹੋ, ਮਿਲ ਕੇ ਆਏ ਹੋ, ਤਾਂ ਉਹਨਾਂ ਦੀ ਮਾਨਸਿਕਤਾ ਕਿੱਥੇ ਚੱਲ ਰਹੀ ਹੈ?
ਜੀ ਜੀ,
ਉਹ ਕਾਂਗਰਸੀ ਨੇ?
ਕੀ ਚੱਲ ਰਹੀ ਮਾਨਸਿਕਤਾ ਗਾਂਧੀ ਦੇ ਆਉਣ ਨਾਲ, ਕੀ ਸਮਝ ਰਹੇ ਨੇ ਉਹ?
ਦੇਖੋ, ਇੱਕ ਗੱਲ ਮੈਂ ਜਿਹੜੀ ਮਾਨਸਿਕਤਾ ਉਹਨਾਂ ਦੀ ਦੇਖੀ ਹੈ, ਜੇ- ਜਿਹੜੀ ਪਿਛਲੀ ਸਰਕਾਰ ਗਈ ਹੈ, ਕੈਪਟਨ ਅਮਰਿੰਦਰ ਦੀ ਸਰਕਾਰ ਗਈ ਹੈ, ਉਹਦੇ ਵਿੱਚ ਲੋਕ ਇੰਨੇ ਕੁ ਹਰਾਸ਼ ਹੋ ਗਏ ਸੀਗੇ, ਇੰਨਾ ਵੀਆਈਪੀ ਕਲਚਰ ਆ ਗਿਆ ਸੀਗਾ, ਲੋਕਾਂ ਨੂੰ ਮਹਿਲਾਂ 'ਚ ਜਾਣ ਵਾਸਤੇ ਮੋਬਾਈਲ ਜਮ੍ਹਾਂ ਕਰਾਉਣੇ ਪੈਂਦੇ ਸੀ, ਦੋ ਦੋ ਦਿਨ ਤਿੰਨ ਥਾਵੇਂ ਤਲਾਸ਼ੀਆਂ ਦੇਣੀਆਂ ਪੈਂਦੀਆਂ ਸੀਗੀਆਂ।
ਹੂੰ ਬਿਲਕੁਲ।
ਫਿਰ ਉਹਨਾਂ ਦੀ ਜਿਹੜੇ ਅਹ, ਟਕਸਾਲੀ ਕਾਂਗਰਸੀ ਸੀਗੇ, ਉਹਨਾਂ ਦੀ ਪੁੱਛ ਕੋਈ ਨਹੀਂ ਸੀਗੀ। ਇੱਕ ਉਹਨਾਂ ਨੂੰ ਆਸ ਬਣੀ ਹੈ ਕਿ ਜਿਹੜੇ ਗਾਂਧੀ ਨੂੰ ਰੋਜ਼ ਅਸੀਂ ਦਸ ਵਾਰੀ ਮਿਲ ਸਕਦੇ ਹਾਂ, ਜਿਹੜੇ ਗਾਂਧੀ ਕੋਲੋਂ ਅਸੀਂ ਇਲਾਜ ਕਰਾਉਂਦੇ ਹਾਂ, ਜਿਹੜੇ ਗਾਂਧੀ ਨੂੰ ਅਸੀਂ ਸੇਵਾ ਕਰਦੇ ਦੇਖਦੇ ਹਾਂ, ਵੀ ਇਹੋ ਜਿਹੇ ਲੋਕ ਜੇ ਕਾਂਗਰਸ 'ਚ ਆਏ ਨੇ ਤਾਂ ਕਾਂਗਰਸ 'ਚ ਹੁਣ ਸੁਧਾਰ ਦੀ ਉਹਨਾਂ ਨੂੰ ਆਸ ਹੈ। ਤੇ ਦੂਜੀ ਗੱਲ, ਜੇ ਮੇਰੇ ਨਾਲ ਬੜਾ ਪਿਆਰਾ ਅਮ, ਬੜਾ ਪਿਆਰ ਰਿਹਾ, ਬੜਾ ਪੁਰਾਣਾ ਸਾਰੇ ਯਾਰਾਂ ਦੋਸਤਾਂ ਦਾ, ਅਸੀਂ ਯੂਥ ਕਾਂਗਰਸ ਦੇ ਵਿੱਚ, ਕਾਂਗਰਸ ਦੇ ਵਿੱਚ ਇਕੱਠਿਆਂ ਕੰਮ ਕੀਤਾ ਤੇ ਕਈ ਲੋਕ ਇਹੋ ਜਿਹੇ ਨੇ ਜਿਹੜੇ ਸਾਡੇ ਨਾਲ ਕਿਸਾਨੀ ਸੰਘਰਸ਼ 'ਚ ਵੀ ਰਹੇ, ਡਾਕਟਰ ਗਾਂਧੀ ਵੀ ਕਿਸਾਨੀ ਸੰਘਰਸ਼ 'ਚ ਜਾਂਦੇ ਰਹੇ ਤੇ ਉਹ ਸਾਰੇ ਲੋਕਾਂ ਨੂੰ ਇਸ ਗੱਲ ਦਾ ਚਾਅ ਹੈ, ਬੜੀ ਖੁਸ਼ੀ ਜ਼ਾਹਰ ਕੀਤੀ ਹੈ ਉਹਨਾਂ ਨੇ।
ਬਿਲਕੁਲ।
ਬਾਕੀ ਸਾਡਾ ਇਹ ਕੋਈ ਮਕਸਦ ਨਹੀਂ ਹੈ ਕਿ ਅਸੀਂ ਜਾ ਕੇ ਕੋਈ ਪਾਰਟੀਬਾਜ਼ੀ ਬਣਾਈਏ ਜਾਂ ਕੋਈ ਗਰੁੱਪਿਜ਼ਮ ਖੜਾ ਕਰੀਏ। ਸਾਡੀ ਅ, ਅ, ਸੋਚ ਇਹ ਹੋਊਗੀ ਵੀ ਅਸੀਂ ਕਾਂਗਰਸ ਨੂੰ ਇਕਜੁੱਟ ਰੱਖੀਏ।
ਬਿਲਕੁਲ, ਤੁਸੀਂ ਮੈਂ- ਤੁਸੀਂ ਮਿਲੇ ਵੀ ਹੋ ਰਾਹੁਲ ਨੂੰ, ਕਿੱਦਾਂ ਦੀ ਗੱਲਾਂ ਹੋਈਆਂ ਤੁਹਾਡੇ ਪਟਿਆਲਾ ਦੀ ਸੀਟ ਤੇ?
ਕੋਈ ਗਰੁੱਪ ਨਾ ਹੋਵੇ। ਜੀ। ਨਹੀਂ, ਉੱਥੇ ਤਾਂ ਜਿਹੜੀਆਂ ਗੱਲਾਂ ਹੋਈਆਂ, ਉੱਥੇ ਤਾਂ ਇੱਕ ਤਾਂ ਆਲ ਓਵਰ ਪੰਜਾਬ ਦੀਆਂ ਹੋਈਆਂ।
ਬਿਲਕੁਲ ਜੀ।
ਤੇ ਦੂਸਰਾ ਥੋੜਾ ਜਿਹਾ ਡਿਸਕਸ ਡਾਕਟਰ ਗਾਂਧੀ ਜੀ ਬਾਰੇ ਜ਼ਿਆਦਾ ਹੁੰਦੀ ਰਹੀ। ਉਹਨਾਂ ਨੇ ਆਪਣੇ ਅਹ, ਭਾਵ ਦੱਸੇ ਵੀ ਉਹਨਾਂ ਦਾ ਡਾਕਟਰ ਸਾਹਿਬ ਨਾਲ ਕਿਸ ਕਰਕੇ ਅਟੈਚਮੈਂਟ ਵਧੀ। ਦੂਜਾ ਡਾਕਟਰ ਸਾਹਿਬ ਨੇ ਵੀ ਆਪਣਾ ਉਹਨਾਂ ਨੂੰ ਦੱਸਿਆ।
ਬਿਲਕੁਲ ਜੀ।
ਕੁਝ ਤਜਰਬੇ ਮੈਂ ਵੀ ਆਪਣੇ ਪੁਰਾਣੇ ਬਿਆਨ ਕੀਤੇ, ਜੋ ਮੈਨੂੰ ਊਣਤਾਈਆਂ ਕਾਂਗਰਸ 'ਚ ਲੱਗੀਆਂ।
ਬਿਲਕੁਲ ਜੀ।
ਤੇ ਉਹ ਉਹਦੇ ਵਿੱਚ ਮੈਂ ਤਾਂ ਕਲੀਅਰ ਕਿਹਾ ਵੀ ਤੁਸੀਂ ਇੱਕ ਬੰਦੇ ਨੂੰ ਪਾਵਰ ਦੇ ਕੇ ਮੁੜ ਕੇ ਤੁਸੀਂ ਅੱਖਾਂ ਮੀਚ ਲਿਆ, ਮੁੜ ਕੇ ਦੇਖਿਆ ਨਹੀਂ।
ਦੇਖਿਆ।
ਵੀ ਇਸੇ ਕਰਕੇ ਬਹੁਤ ਵੱਡਾ ਨੁਕਸਾਨ ਅਹ, ਕਾਂਗਰਸ ਦਾ ਪੰਜਾਬ ਦੇ ਵਿੱਚ ਹੋਇਆ।
ਫਿਰ ਅੱਖਾਂ ਲਾਸਟ ਖੁੱਲੀਆਂ ਜਦੋਂ ਛੇ ਮਹੀਨੇ ਸਰਕਾਰ ਦੇ ਰਹਿ ਗਏ।
ਹਾਂ, ਜਦੋਂ ਅੱਖਾਂ ਖੁੱਲੀਆਂ, ਉਦੋਂ ਖੁੱਲੀਆਂ ਜਦੋਂ ਅਸੀਂ ਬਹੁਤ ਵੱਡਾ ਨੁਕਸਾਨ ਅਹ, ਪਾਰਟੀ ਦਾ ਕਰ ਚੁੱਕੇ ਸੀਗੇ। ਮੈਂ ਤਾਂ ਸਿਰਫ ਇੰਨੀਆਂ ਇੱਕ ਗੱਲਾਂ ਕੀਤੀਆਂ। ਬਾਕੀ ਬਹੁਤ ਪਿਆਰ ਉਹਨਾਂ ਨੇ ਦਿਖਾਇਆ, ਬਹੁਤ ਅਹ, ਡਾਕਟਰ ਸਾਹਿਬ ਨੂੰ ਉਹਨਾਂ ਕਰਕੇ ਸਾਨੂੰ ਬਹੁਤ ਵੱਡਾ ਸਤਿਕਾਰ ਉਸ ਪਰਿਵਾਰ ਚੋਂ ਮਿਲਿਆ ਤੇ ਇਸ ਗੱਲ ਤੋਂ ਮੈਂ ਬਹੁਤ ਖੁਸ਼ ਹਾਂ ਤੇ ਸੰਤੁਸ਼ਟ ਹਾਂ।
ਬਿਲਕੁਲ ਜੀ, ਇਹ ਸਨ ਰਛਪਾਲ ਸਿੰਘ ਜੋੜਾ ਮਾਜਰਾ, ਅ, ਜਿਹੜੇ ਡਾਕਟਰ ਗਾਂਧੀ ਜਦੋਂ ਪ੍ਰਵੇਸ਼ ਕਰਦੇ ਨੇ ਕਾਂਗਰਸ ਦੇ ਵਿੱਚ ਤੇ ਦਿੱਲੀ ਸਨ। ਸੋ ਰਾਹੁਲ ਗਾਂਧੀ ਦੇ ਨਾਲ ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਸਾਂਝੀਆਂ ਵੀ ਕੀਤੀਆਂ, ਖਾਸ ਕਰਕੇ ਪਟਿਆਲਾ ਸੀਟ ਤੇ ਚਰਚਾ ਕੀਤੀ। ਰਛਪਾਲ ਸਿੰਘ ਜੀ ਨੇ ਆਪਣੇ ਸ਼ਬਦਾਂ ਦੇ ਵਿੱਚ ਸਾਨੂੰ ਦੱਸਿਆ ਵੀ ਉਹ ਕਾਂਗਰਸ ਦੇ ਵਿੱਚ ਰਹੇ, ਕਾਂਗਰਸ ਦਾ ਕਲਚਰ ਕੀ ਸੀ, ਨਾਰਾਜ਼ਗੀਆਂ ਹੁੰਦੀਆਂ ਵੀ ਨੇ। ਉਹਨਾਂ ਨੇ ਦੱਸਿਆ ਵੀ ਕਿੱਦਾਂ ਮੋਤੀ ਮਹਿਲ ਦੇ ਹੱਥਾਂ ਵਿੱਚ ਜਦੋਂ ਕਮਾਂਡ ਆਈ ਸੀ ਤਾਂ ਕਿੱਦਾਂ ਲੋਕਾਂ ਦੇ ਨਾਲ ਵਿਵਹਾਰ ਹੁੰਦਾ ਸੀ। ਅੱਜ ਭਾਵੇਂ ਮੋਤੀ ਮਹਿਲ ਬੀਜੇਪੀ ਵੀ ਚਲਾ ਗਿਆ, ਲੇਕਿਨ ਉਹ ਨਤੀਜੇ ਉਹਨਾਂ ਨੂੰ ਵਿਵਹਾਰ ਦੇ ਭੁਗਤਣੇ ਹੀ ਪੈਣਗੇ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ।